ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸਵਰਣ ਸਿੰਘ ਟਹਿਣਾ ਤੇ ਆਪਾਂ ਜਾਣਦੇ ਹਾਂ ਸਾਰੇ ਦੋਸਤੋ ਕਿ ਇਸ ਵਕਤ ਕਿਸਾਨ ਅੰਦੋਲਨ ਹੈ ਜਿਹੜਾ ਉਹ ਸਿਖਰ ਦੇ ਉੱਤੇ ਹੈ। ਕਈ ਰਾਜਨੀਤਿਕ ਲੋਕ ਕਈ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕਰਦੇ ਆ, ਜਿਹਦੇ ਕਰਕੇ ਮਨ ਦੁਖੀ ਹੁੰਦਾ, ਪਰ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਇਹ ਬਿਆਨਬਾਜ਼ੀਆਂ ਹੀ ਕਿਸਾਨ ਅੰਦੋਲਨ ਨੂੰ ਹੋਰ ਮਜ਼ਬੂਤ ਕਰਨ ਦਾ ਕੰਮ ਕਰਦੀਆਂ। ਕਿਸਾਨਾਂ ਨੇ ਇਸ ਗੱਲ ਦੇ ਉੱਤੇ ਪੱਕਾ ਨਿਸ਼ਚਾ ਕਰ ਲਿਆ, ਅਸੀਂ ਮੁੜਨਾ ਨਹੀਂ। ਜੇਕਰ ਇਹ ਢੀਠ ਆ ਤਾਂ ਅਸੀਂ ਤਾਂ ਆਪਣੀਆਂ ਹੱਕੀ ਮੰਗਾਂ ਦੇ ਲਈ ਅੜੇ ਹੋਏ ਆ। ਅਸੀਂ ਕਿਸੇ ਦੇ ਉੱਤੇ ਕੋਈ ਅਤਿਆਚਾਰ ਕਰਨ ਦੇ ਲਈ ਨਹੀਂ ਆਏ, ਅਸੀਂ ਤਾਂ ਮੰਗਾਂ ਮਨਵਾਉਣ ਵਾਸਤੇ ਆਏ ਆ। ਤੇ ਜੇਕਰ ਇਹ ਗਲਤ ਹੋ ਕੇ ਵੀ ਕਹਿੰਦੇ ਅਸੀਂ ਸਹੀ ਆ, ਤਾਂ ਅਸੀਂ ਸਹੀ ਹੋ ਕੇ ਕਿਵੇਂ ਕਹੀਏ ਵੀ ਅਸੀਂ ਤਾਂ ਗਲਤ ਆ? ਇਸ ਕਰਕੇ ਅਸੀਂ ਆਪਣੀ ਥਾਂ ਦੇ ਉੱਤੇ ਪੱਕੇ ਆ। ਜਿਹੜੇ ਵੀ ਬੀਜੇਪੀ ਦੇ ਨੇਤਾ ਜਾਂ ਹੋਰ ਵੱਖ-ਵੱਖ ਹਮਖਿਆਲ ਪਾਰਟੀਆਂ ਦੇ ਲੋਕ ਇਹ ਗੱਲ ਕਹਿੰਦੇ ਆ, ਕਈ ਅੰਨ੍ਹੇ ਭਗਤ ਆ ਜਿਹੜੇ ਉਹ ਵੀ ਧੂਤੂ ਬਣ ਕੇ ਜਿਹੜੇ ਕਹਿੰਦੇ ਆ ਕਿ ਜੀ ਇਹ ਤਾਂ ਖੇਤੀ ਕਾਨੂੰਨ ਬਿਲਕੁਲ ਸਹੀ ਹਨ, ਇਹ ਤਾਂ ਜੀ ਕਿਸਾਨਾਂ ਨੂੰ ਗੁੰਮਰਾਹ ਕੀਤਾ ਗਿਆ ਹੈ, ਇਹ ਤਾਂ ਜੀ ਖਾਲਿਸਤਾਨੀ ਹਨ, ਇਹਨਾਂ ਨੂੰ ਵਿਦੇਸ਼ਾਂ ਦੇ ਵਿੱਚੋਂ ਫੰਡਿੰਗ ਹੁੰਦੀ ਹੈ। ਉਹਨਾਂ ਨੂੰ ਬੇਨਤੀ ਸਿਰਫ ਇੱਕ ਗੱਲ ਦੀ ਆ ਕਿ ਤੁਸੀਂ 2 ਦਿਨ ਨਹੀਂ ਸਗੋਂ 2 ਘੰਟੇ ਆ ਕੇ ਹੀ ਰਾਤ ਦੇ ਵੇਲੇ ਪੋਹ ਦੀ ਠਾਰੀ ਦੇ ਵਿੱਚ ਥੱਲੇ ਚਾਦਰ ਵਿਛਾ ਕੇ ਬਹਿ ਜਾਓ, ਸੌਂ ਜਾਓ। ਤੁਹਾਨੂੰ ਅਸੀਂ ਮੰਨ ਜਾਂਗੇ ਕਿ ਤੁਸੀਂ ਅਸਲਾਂ ਬੰਦੇ ਤੇ ਅਸੀਂ ਮੰਨ ਜਾਂਗੇ ਕਿ ਭਾਈ ਸਾਨੂੰ ਕਿਸੇ ਨੇ ਗੁੰਮਰਾਹ ਕਰ ਲਿਆ। ਤੁਸੀਂ ਹੀਟਰਾਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਨਾਜ਼ ਨਖਰਿਆਂ ਦੇ ਨਾਲ ਜ਼ਿੰਦਗੀ ਬਸਰ ਕਰਨ ਵਾਲੇ ਲੋਕ, ਧੂਤੂ ਬਣ ਕੇ ਵਿਚਰਨ ਵਾਲੇ ਇਸ ਵਕਤ ਉਹਨਾਂ ਲੋਕਾਂ ਨੂੰ ਕਹਿੰਦੇ ਜਿਹੜੇ ਕਿ ਦੇਸ਼ ਦੇ ਅੰਨਦਾਤਾ। ਸੋ ਵੱਡੀ ਗੱਲ ਇਸ ਵਕਤ ਇਹ ਹੈ ਵੀ ਜਿਹੜੇ ਵੀ ਲੋਕ ਲੰਗਰਾਂ ਦੇ ਉੱਤੇ ਕਿੰਤੂ ਕਰ ਰਹੇ ਆ, ਕਿਉਂਕਿ ਪਿਛਲੇ ਦਿਨੀ ਇੱਕ ਨੇਤਾ ਨੇ ਗੱਲ ਕਹੀ ਕਿ ਜੀ ਜੇਕਰ ਇੱਥੇ ਲੰਗਰ ਨਾ ਨਾ ਹੋਣ, ਇੱਥੇ ਕੋਈ ਨਾ ਠਹਿਰੇ। ਉਹਨੇ ਇਹ ਗੱਲ ਕਹੀ ਵੀ ਇੱਥੇ ਪਾਸਤੇ ਚੱਲਦੇ, ਇੱਥੇ ਪੀਜ਼ੇ ਚੱਲਦੇ, ਇੱਥੇ ਲੱਤਾਂ ਕੁਟਵਾਈਆਂ ਜਾ ਰਹੀਆਂ, ਇੱਥੇ ਮਨੋਰੰਜਨ ਦੇ ਸਾਰੇ ਸਾਧਨ ਆ, ਇਹ ਕਿਹੜਾ ਅੰਦੋਲਨ ਹੋਇਆ? ਬੀਜੇਪੀ ਦੇ ਇੱਕ ਨੇਤਾ ਨੇ ਗੱਲ ਕਹੀ ਆ। ਜਨਾਬ ਨੂੰ ਬੇਨਤੀ ਇਹ ਆ ਵੀ ਭਾਵੇਂ ਤੁਸੀਂ ਸਾਰੀ ਦਿੱਲੀ ਲੈ ਕੇ ਸਿੰਘੂ ਤੇ ਟਿੱਕਰੀ ਤੇ ਪਹੁੰਚ ਜਾਓ, ਤਾਂ ਵੀ ਲੋਕਾਂ ਨੂੰ ਰੋਟੀ ਟੁੱਕ ਦੀ ਥੁੜ ਨਹੀਂ ਆਉਣੀਗੀ। ਤੇ ਨਾਲੇ ਤੁਹਾਡੇ ਕੋਲੋਂ ਦੀਵਾਨੀ ਨਹੀਂ ਲਈ, ਤੁਹਾਡੀ ਹਿੱਕ ਦੇ ਉੱਤੇ ਬੂਟਾ ਲਾਉਣ ਦੇ ਵਾਸਤੇ, ਪਿੱਪਲ ਲਾਉਣ ਦੇ ਵਾਸਤੇ ਕਿਸਾਨ ਆਏ ਆ। ਤੁਸੀਂ ਲੰਗਰ ਦੇ ਉੱਤੇ ਵੀ ਕਿੰਤੂ ਕਰਦੇ ਹੋ, ਤੁਸੀਂ ਬਜ਼ੁਰਗਾਂ ਦੀਆਂ ਜੇਕਰ ਖਾਲਸਾ ਏਡ ਦੀਆਂ ਮਸ਼ੀਨਾਂ ਲਾਤੀਆਂ ਲੱਤਾਂ ਘੁੱਟਣ ਵਾਸਤੇ, ਉਹਦੇ ਉੱਤੇ ਵੀ ਕਿੰਤੂ ਕਰਦੇ ਹੋ। ਤੁਹਾਨੂੰ ਸਿਰਫ ਸ਼ਰਮ ਦੀ ਘਾਟ ਆ। ਆਪਾਂ ਨੂੰ ਇਸ ਵਕਤ ਜੇਕਰ ਸ਼ਰਮ ਮਹਿਸੂਸ ਕਰਨ ਦੀ ਲੋੜ ਆ, ਜੇਕਰ ਅਸੀਂ ਹੈਗੇ ਆ ਸ਼ਰਮ ਵਾਲੇ ਬੰਦੇ ਤਾਂ, ਇੱਜ਼ਤ ਵਾਲੇ ਬੰਦੇ ਤਾਂ। ਇੱਕ ਹੋਰ ਗੱਲ ਆ, ਦੋ ਤਿੰਨ ਕੇਂਦਰੀ ਮੰਤਰੀਆਂ ਨੇ ਗੱਲ ਕਹੀ ਹੈ ਜੀ ਕਿ ਇਹ ਤਾਂ ਸਿਰਫ ਤੇ ਸਿਰਫ ਤਰਕ ਤੋਂ ਸੱਖਣੇ ਲੋਕਾਂ ਦਾ ਅੰਦੋਲਨ ਆ। ਪਿਊਸ਼ ਗੋਇਲ ਜਿਹੜੇ ਕਿ ਕੇਂਦਰੀ ਮੰਤਰੀ ਨੇ, ਉਹ ਕਹਿੰਦੇ ਜੀ ਇਹ ਤਾਂ ਇੱਕ ਇਲਾਕੇ ਦੇ ਲੋਕਾਂ ਦਾ ਅੰਦੋਲਨ ਆ। ਇੱਕ ਇਲਾਕੇ ਦੇ ਲੋਕਾਂ ਦਾ ਮਤਲਬ ਤੁਸੀਂ ਪੰਜਾਬ ਤੋਂ ਕੱਢਦੇ ਹੋ। ਆ ਉੱਤਰਾਖੰਡ ਵਾਲੇ ਕਿਸਾਨਾਂ ਨੇ ਵੀ ਹੁਣ ਬੈਰੀਕੇਡ ਤੋੜੇ ਆ ਤੇ ਦਿੱਲੀ ਨੂੰ ਘੇਰਾ ਪਾ ਲਿਆ। ਹੁਣ ਦੱਸੋ ਵੀ ਇਹ ਇੱਕ ਇਲਾਕੇ ਵਾਲੇ ਆ ਕਿ ਚੌਂ ਇਲਾਕਿਆਂ ਵਾਲੇ ਆ ਕਿ 10 ਇਲਾਕਿਆਂ ਵਾਲੇ ਜਾਂ ਪੂਰੇ ਭਾਰਤ ਵਾਲੇ ਆ? ਸੋ ਇਸ ਵਕਤ ਕਤਿੱਤਾਂ ਵੀ ਕੀਤੀਆਂ ਜਾ ਰਹੀਆਂ ਕੇਂਦਰ ਦੇ ਕਈ ਮੰਤਰੀਆਂ ਦੇ ਵੱਲੋਂ, ਪਰ ਨਾਲ ਦੀ ਨਾਲ ਉਹ ਕਹਿੰਦੇ ਵੀ ਆਪਾਂ ਸੁਲ੍ਹਾ ਸਫਾਈ ਦਾ ਰਾਹ ਵੀ ਇਖਤਿਆਰ ਕਰੀਏ। ਅਸੀਂ ਚਾਹੁੰਦੇ ਹਾਂ ਕਿ ਸਬਰ ਦੀ ਪਰਖ ਦੀ ਘੜੀ ਆ ਜਿਹੜੀ ਉਹ ਇਸ ਵਕਤ ਬਹੁਤ ਵੱਡੀ ਅਸੀਂ ਗੁਜ਼ਰ ਰਹੇ ਹਾਂ, ਪਰ ਸਬਰ ਦਾ ਮੁਕਾਬਲਾ ਅਸੀਂ ਜ਼ਬਰ ਦੇ ਨਾਲ ਜਿਹੜਾ ਉਹ ਕਰ ਰਹੇ, ਸਬਰ ਦੇ ਨਾਲ ਅਸੀਂ ਜ਼ਬਰ ਦਾ ਮੁਕਾਬਲਾ ਕਰ ਰਹੇ ਹਾਂ, ਸਾਨੂੰ ਹੋਰ ਪਰਖਿਆ ਨਾ ਜਾਵੇ। ਇੱਕ ਹੋਰ ਗੱਲ ਬੜੀ ਮਹੱਤਵਪੂਰਨ ਆ।
ਜਿਹੜੇ ਵੱਖ-ਵੱਖ ਗੋਦੀ ਮੀਡੀਏ ਦੇ ਅੰਗ ਆ, ਉਹ ਕਿਵੇਂ ਆਪਣੀਆਂ ਘਟੀਆ ਹਰਕਤਾਂ ਦੇ ਉੱਤੇ ਉਤਰੇ ਹੋਏ ਆ। ਪਹਿਲੀ ਗੱਲ ਤਾਂ ਇਹ ਆ ਵੀ ਕਿਸਾਨ ਜਦੋਂ ਉਹਨਾਂ ਨੂੰ ਦੇਖਦੇ ਆ ਤਾਂ ਬਿਲਕੁਲ ਐਂ ਵਾਹਣੀ ਪਾ ਲੈਂਦੇ ਵੀ ਜਾਓ ਉੱਥੇ ਤਿੱਤਰ ਹੋ ਜਾਓ। ਮੈਨੂੰ ਨਾ ਨਿੱਜੀ ਤੌਰ ਦੇ ਉੱਤੇ ਦੁੱਖ ਹੁੰਦਾ ਸੀਗਾ ਵੀ ਯਾਰ ਇਹਨਾਂ ਦੇ ਨਾਲ ਅਸੀਂ ਵਿਚਾਰਧਾਰਕ ਤੌਰ ਦੇ ਉੱਤੇ ਅਸਹਿਮਤ ਆ, ਪਰ ਇਹਨਾਂ ਨੂੰ ਅਪਸ਼ਬਦਾਂ ਦੀ ਵਰਤੋਂ ਨਹੀਂ ਕਰਨੀ ਗੀ। ਫਿਰ ਵੀ ਯਾਰ ਪੱਤਰਕਾਰ ਜਿਹੜਾ ਇੱਥੇ ਖੜ੍ਹਾ, ਉਹਨੂੰ ਤਾਂ ਪਤਾ ਹੀ ਨਹੀਂ ਵੀ ਮੇਰੇ ਸੰਪਾਦਕ ਨੇ ਕਿਹੜੀ ਗੱਲ ਕਿਵੇਂ ਬਣਾ ਕੇ ਪੇਸ਼ ਕਰ ਦੇਣੀ ਹੈ। ਪਰ ਜਦੋਂ ਹੁਣ ਮੈਂ ਇੱਕ ਟੀਵੀ ਚੈਨਲ ਦੇ ਉੱਤੇ, ਜ਼ੀ ਦੇ ਉੱਤੇ ਦੇਖਿਆ, ਜ਼ੀ ਨਿਊਜ਼ ਦੇ ਵੱਲੋਂ ਇੱਕ ਸਟੋਰੀ ਤਿਆਰ ਕੀਤੀ ਗਈ ਆ ਖਾਲਸਾ ਏਡ ਦੇ ਮੁਤੱਲਕ। ਮੈਨੂੰ ਨਿੱਜੀ ਤੌਰ ਦੇ ਉੱਤੇ ਦੁੱਖ ਹੋਇਆ ਵੀ ਯਾਰ ਹੈਗੇ ਤਾਂ ਸੱਚੀ ਮੁੱਚੀ ਇਹ ਗਾਲਾਂ ਦੇ ਹੱਕਦਾਰ ਹੀ ਆ। ਹਾਲਾਂਕਿ ਮੈਂ ਇਹ ਚਾਹੁੰਦਾ ਕਿ ਕੋਈ ਕਿਸੇ ਨੂੰ ਅਪਸ਼ਬਦਾਂ ਦੀ ਵਰਤੋਂ ਨਾ ਕਰੇ। ਉਹਦੇ ਵਿੱਚ ਲਿਖਿਆ ਗਿਆ, ਦੱਸਿਆ ਗਿਆ, ਬੋਲਿਆ ਗਿਆ ਕਿ ਖਾਲਸਾ ਏਡ ਦੇ ਸਿੱਧੇ ਅਸਿੱਧੇ ਤਰੀਕੇ ਦੇ ਨਾਲ ਜਿਹੜੇ ਆ ਸਬੰਧ, ਉਹ ਕਿਵੇਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਨਾਲ ਆ, ਕਿਵੇਂ ਇਹਨਾਂ ਦੇ ਗਲਤ ਅਨਸਰਾਂ ਦੇ ਨਾਲ ਸਬੰਧ ਜੁੜਦੇ ਆ ਤੇ ਕਿਵੇਂ ਇਹ ਸੇਵਾ ਦੇ ਨਾਂ ਦੇ ਉੱਤੇ ਗਲਤ ਕੰਮ ਕਰਦੇ ਆ। ਸ਼ਰਮ ਆਉਣੀ ਚਾਹੀਦੀ ਆ, ਲੱਖ ਦੀ ਲਾਹਨਤ ਪਾਉਣੀ ਬਣਦੀ ਇਹਨਾਂ ਲੋਕਾਂ ਨੂੰ। ਰਵੀ ਸਿੰਘ ਹੋਰਾਂ ਦੇ ਵੱਲੋਂ, ਖਾਲਸਾ ਏਡ ਦੇ ਵੱਲੋਂ ਜਿੰਨਾ ਮਹੱਤਵਪੂਰਨ ਕੰਮ ਕੀਤਾ ਗਿਆ, ਤੁਹਾਨੂੰ ਤਾਂ ਜ਼ਿੰਦਗੀ ਦੇ ਵਿੱਚ ਓਨਾ ਕਰਨ ਦੀ ਅਕਲ ਵੀ ਨਹੀਂ ਆਉਣੀ। ਤੁਸੀਂ ਆਪ ਤਾਂ ਕਦੇ ਕਰਨਾ ਨਹੀਂ, ਤੁਸੀਂ ਓਨਾ ਕਰਨ ਬਾਰੇ ਕਦੇ ਸੋਚ ਵੀ ਨਹੀਂ ਸਕਦੇ, ਤੇ ਹਾਲੇ ਤੁਸੀਂ ਬਹਿ ਕੇ ਸਰਕਾਰ ਦੀ ਗੋਦੀ ਦੇ ਵਿੱਚ ਇਹ ਗੱਲ ਕਹਿੰਦੇ ਹੋ ਕਿ ਭਾਈ ਜਿਹਨੇ ਪੱਗ ਬੰਨ੍ਹੀ ਹੈ, ਜਿਹਨੇ ਦਸਤਾਰ ਸਜਾਈ ਆ, ਉਹ ਐਦਾਂ ਦੇ ਬੰਦੇ ਹਨ, ਖਾਲਸਾ ਏਡ ਐਦਾਂ ਹੈ। ਤੁਹਾਨੂੰ ਪਤਾ ਵੀ ਇਰਾਕ ਤੇ ਸੀਰੀਆ ਦੇ ਵਿੱਚ ਜਦੋਂ ਉੱਥੇ ਬਹੁਤ ਅਣਸੁਖਾਵੀਂ ਸਥਿਤੀ ਪੈਦਾ ਹੁੰਦੀ ਹੈ ਤੇ ਉਦੋਂ ਕਿਵੇਂ ਸੇਵਾ ਹੁੰਦੀ ਹੈ? ਤੁਹਾਨੂੰ ਪਤਾ 1999 ਦੇ ਵਿੱਚ ਜਿਹੜੀ ਇਹ ਸੰਸਥਾ ਸ਼ੁਰੂ ਹੋਈ ਆ, ਇਹਨੇ ਹੁਣ ਤੱਕ ਮਨੁੱਖਤਾ ਦੀ ਸੇਵਾ ਦੇ ਲਈ ਕਿਹੜੇ-ਕਿਹੜੇ ਕੰਮ ਕੀਤੇ ਆ? ਜਿਹੜਾ ਵੀ ਵਿਅਕਤੀ, ਜਿਹੜੀ ਵੀ ਸੰਸਥਾ, ਜਿਹੜੀ ਵੀ ਸੁਸਾਇਟੀ, ਜਿਹੜੇ ਵੀ ਸਮਾਜ ਸੇਵੀ ਸੰਸਥਾਵਾਂ ਇਸ ਵਕਤ ਨਿੱਠ ਕੇ ਕੰਮ ਕਰ ਰਹੀਆਂ, ਉਹਨਾਂ ਦੀ ਆਪਾਂ ਮਦਦ ਕਰੀਏ, ਉਹਨਾਂ ਦੇ ਸ਼ੁਕਰਾਨੇ ਕਰੀਏ ਆਪਾਂ। ਪਰ ਇਸ ਕਰਕੇ ਕਿ ਇਹ ਪੰਜਾਬ ਦੇ ਲੋਕਾਂ ਤੇ ਖਾਸ ਕਰਕੇ ਸਿੱਖਾਂ ਦੀ ਗੱਲ ਵੀ ਕਰਦੇ ਆ ਤੇ ਆਪਾਂ ਇਹਨਾਂ ਨੂੰ ਕਦੇ ਗੈਰ ਸਮਾਜਿਕ ਤੱਤ ਕਹਿ ਦਈਏ, ਕਦੇ ਅਸਮਾਜਿਕ ਤੱਤ ਕਹਿ ਦਈਏ, ਸ਼ਰਮਨਾਕ ਗੱਲ ਇਹ ਹੈਗੀ ਆ। ਸੋ ਵੱਡੀ ਗੱਲ ਇਹ ਆ ਕਿ ਜਿਹੜੇ ਲੋਕ ਇਹ ਗੱਲ ਕਹਿੰਦੇ ਨਾ ਜੀ ਕਿ ਪਹਿਲਾ ਅੰਦੋਲਨ ਆ ਜਿਹਦੇ ਵਿੱਚ ਸੱਭਿਆਚਾਰਕ ਮੇਲੇ ਵੀ ਚੱਲਦੇ ਆ, ਜਿਹਦੇ ਵਿੱਚ ਜੀ ਇਸ ਵਕਤ ਲੱਤਾਂ ਵੀ ਘੁਟਵਾਈਆਂ ਜਾ ਰਹੀਆਂ, ਜਿੱਥੇ ਮਾਲਸ਼ਾਂ ਵੀ ਚੱਲਦੀਆਂ। ਮੈਨੂੰ ਵੀ ਇੱਕ ਪੱਤਰਕਾਰ ਨੇ ਉੱਥੇ ਸਵਾਲ ਕੀਤਾ, ਮੈਨੂੰ ਕਹਿੰਦੇ ਜੀ ਇਹ ਦੇਖੋ ਪਹਿਲਾ ਅੰਦੋਲਨ ਆ ਜਿੱਥੇ ਪਾਸਤੇ ਵੀ ਚੱਲਦੇ ਆ, ਪਾਸਤੇ ਵੰਡੇ ਜਾ ਰਹੇ ਆ। ਮੈਂ ਕਿਹਾ ਜਨਾਬ ਜੀ ਤੁਹਾਨੂੰ ਪਤਾ ਨਹੀਂ ਇੱਥੇ ਅੰਡਰਵੀਅਰ ਵੀ ਵੰਡੇ ਜਾ ਰਹੇ ਆ, ਇੱਕ ਅੱਧਾ ਤੁਸੀਂ ਵੀ ਲੈ ਜਿਓ, ਕਿਉਂਕਿ ਵੈਸੇ ਤਾਂ ਤੁਹਾਨੂੰ ਲੋਕਾਂ ਨੇ ਨੰਗੇ ਕਰ ਹੀ ਦਿੱਤਾ, ਕਿਉਂਕਿ ਤੁਸੀਂ ਪੱਤਰਕਾਰੀ ਇਹੋ ਜਿਹੀ ਕਰਦੇ, ਲੋਕਾਂ ਨੇ ਤੁਹਾਨੂੰ ਨੰਗੇ ਕਰਕੇ ਰੱਖ ਦਿੱਤਾ। ਅੱਜ ਤੁਸੀਂ ਬਿਲਕੁਲ ਦੌੜਨ ਵਾਲੀ ਸਥਿਤੀ ਦੇ ਵਿੱਚ ਹੋ ਜਾਂਦੇ ਜਦੋਂ ਚਾਰ ਬੰਦੇ ਸਵਾਲ ਕਰਦੇ ਆ, ਜਦੋਂ ਤੁਹਾਨੂੰ ਕਹਿੰਦੇ ਵੀ ਮਾਈਕ ਆਈਡੀ ਆ ਨਾ ਜਿਹੜੀ, ਉਹ ਸਾਨੂੰ ਦਿਖਾਓ, ਤੇ ਫਿਰ ਕਿਹੜੀ ਗੱਲੋਂ ਆਪਾਂ ਕਹਿੰਦੇ ਵੀ ਹੁਣ ਤਾਂ ਅਸੀਂ ਭੱਜ ਗਏ ਇੱਥੋਂ ਤੇ ਸਾਡੇ ਉੱਤੇ ਹਮਲਾ ਨਾ ਹੋ ਜੇ। ਅਸੀਂ ਚਾਹੁੰਦੇ ਹਮਲਾ ਨਾ ਹੋਵੇ, ਪਰ ਤੁਸੀਂ ਇਹਨਾਂ ਗੱਲਾਂ ਦੇ ਲਾਇਕ ਆ, ਤੁਹਾਡੀਆਂ ਕਰਤੂਤਾਂ ਮਾੜੀਆਂ ਹੈਗੀਆਂ। ਇਸ ਕਰਕੇ ਤੁਹਾਨੂੰ ਆਉਂਦੇ ਸਮੇਂ ਦੇ ਵਿੱਚ ਹੋਰ ਚੁਣੌਤੀ ਦਾ ਸਾਹਮਣਾ ਕਰਨਾ ਪੈਣਾ। ਉਹਨੂੰ ਮੈਂ ਕਿਹਾ ਜੀ ਕਿ ਇੱਕ ਦੀ ਥਾਂ ਚਾਰ ਅੰਡਰਵੀਅਰ ਲੈ ਜਾ, ਕਿਉਂਕਿ ਤੇਰੇ ਜਿਹੜੇ ਹੋਰ ਜਿਹੜੇ ਉੱਪਰਲੇ ਤੇਰੇ ਸਿਖਰਲੇ ਹੈਗੇ ਆ ਸੰਪਾਦਕ, ਉਹਨਾਂ ਨੂੰ ਵੀ ਨੰਗੇ ਕੀਤਾ ਹੈਗਾ ਕਿਸਾਨਾਂ ਨੇ, ਤੇ ਜਾ ਕੇ ਉਹਨਾਂ ਦਾ ਨੰਗ ਢੱਕਦੇ ਕੱਜਦੇ ਉਹਨਾਂ ਨੂੰ, ਪਰ ਉਹਨੂੰ ਬਾਅਦ ਦੇ ਵਿੱਚ ਉੱਤਰ ਜਿਹਾ ਨਹੀਂ ਆਇਆ। ਮਤਲਬ ਕਹਿਣ ਦਾ ਇਹ ਆ ਕਿ ਖਾਲਸਾ ਏਡ ਹੋਵੇ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੋਵੇ, ਜਾਂ ਇੱਥੇ ਲੋਕ ਭਲਾਈ ਆਰਮੀ ਹੋਵੇ, ਜਾਂ ਇੱਥੇ ਹੋਰ ਜਿੰਨੀਆਂ ਵੀ ਸੰਸਥਾਵਾਂ, ਭਾਵੇਂ ਵਰਲਡ ਕੈਂਸਰ ਕੇਅਰ ਸੁਸਾਇਟੀ ਆ, ਜਾਂ ਜਿੰਨੀਆਂ ਵੀ ਪੰਚਾਇਤਾਂ, ਜਿੰਨੀਆਂ ਵੀ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ, ਜਿੰਨੀਆਂ ਵੀ ਰਾਜਨੀਤਿਕ ਜਥੇਬੰਦੀਆਂ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਸੇਵਾ ਦੇ ਕੰਮ 'ਚ ਯੋਗਦਾਨ ਪਾ ਰਹੀਆਂ ਰਾਜਨੀਤੀ ਨੂੰ ਪਰੇ ਕਰਕੇ, ਅਸੀਂ ਤਾਂ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰੀਏ। ਹੁਣ ਉਹਨਾਂ ਲੋਕਾਂ ਨੂੰ ਕਿਵੇਂ ਭੁੱਲ ਜਾਈਏ ਜਿਹੜੇ ਇੱਥੇ ਦੁੱਧ ਦੇ ਲੰਗਰ ਵੀ ਲਾਈ ਬੈਠੇ ਆ, ਜਿਹੜੇ ਕਿਤਾਬਾਂ ਦੇ ਲੰਗਰ ਵੀ ਲਾਈ ਬੈਠੇ ਆ, ਜਿਹੜੇ ਦਵਾਈਆਂ ਦੇ ਲੰਗਰ ਵੀ ਲਾਈ ਬੈਠੇ ਆ। ਤੇ ਇਹਨਾਂ ਨੂੰ ਲੱਗਦੇ ਹੈਗੇ ਆ ਇਹ ਬਹੁਤ ਵੱਡੇ ਗਲਤ ਅਨਸਰ। ਇਹਨਾਂ ਨੂੰ ਲੱਗਦਾ ਜੀ ਕਿ ਇਹ ਸਾਰਾ ਕੁਝ ਗਲਤ ਹੋ ਰਿਹਾ, ਕਿਉਂਕਿ ਜਿਨ੍ਹਾਂ ਦੇ ਇਸ਼ਾਰੇ ਦੇ ਉੱਤੇ ਪੱਤਰਕਾਰੀ ਕਰਦੇ ਆ, ਉਹਨਾਂ ਨੇ ਇਹਨਾਂ ਨੂੰ ਸਿਖਾਇਆ ਹੀ ਇਹੋ ਜਿਹਾ ਕੁਝ ਆ ਕਿ ਤੁਸੀਂ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਬਰੂਦ ਭਰਨਾ, ਤੁਸੀਂ ਲੋਕਾਂ ਦੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਪਾਉਣੀਆਂ ਜਿਹਦੇ ਕਰਕੇ ਮਾਹੌਲ ਭੜਕੇ। ਪਰ ਸਾਡੇ ਕਿਸਾਨ ਭਰਾ ਭੈਣਾਂ ਜਿਹੜੇ ਉਹ ਲਗਾਤਾਰ ਸਿਖਰ ਦੇ ਉੱਤੇ ਅੰਦੋਲਨ ਲੈ ਕੇ ਜਾ ਰਹੇ ਆ, ਉਹਨਾਂ ਦੇ ਉੱਤੇ ਮਾਣ ਕਰਨਾ ਬਣਦਾ। ਤੇ ਹੋਰ ਵੀ ਮਾਣ ਵਾਲੀ ਗੱਲ ਇਹ ਆ ਵੀ ਜਿੰਨੀਆਂ ਟਰਾਲੀਆਂ ਉੱਥੋਂ ਚੱਲ ਕੇ ਆਉਂਦੀਆਂ ਨਾ, ਉਹਦੇ ਨਾਲੋਂ ਦੁੱਗਣੀਆਂ ਤਿੱਗਣੀਆਂ ਟਰਾਲੀਆਂ ਉਧਰ ਨੂੰ ਵਾਪਸ ਜਾ ਰਹੀਆਂ। ਕਿਉਂਕਿ ਜੇਕਰ ਇੱਕ ਪਿੰਡ ਦੇ ਵਿੱਚੋਂ ਮੰਨ ਲਓ ਚਾਰ ਟਰਾਲੀਆਂ ਗਈਆਂ, ਉਹਨਾਂ ਚਾਰ ਟਰਾਲੀਆਂ ਦੇ ਉੱਤੇ ਮੰਨ ਲਓ 50 ਬੰਦੇ ਗਏ ਆ, 50 ਬੰਦਿਆਂ ਦੇ ਵਿੱਚੋਂ 25 ਨੂੰ ਘਰ ਦੇ ਵਿੱਚ ਕੋਈ ਕੰਮ ਪੈ ਗਿਆ, ਉਹ ਵਾਪਸ ਮੁੜ ਆਏ ਆ, ਤਾਂ 30 ਉਸ ਪਿੰਡ ਦੇ ਵਿੱਚੋਂ ਹੋਰ ਜਾ ਰਹੇ ਆ, ਘੱਟ ਨਹੀਂ ਵੱਧ ਜਾ ਰਹੇ ਆ। ਸੋ ਇਸ ਕਰਕੇ ਆਉਂਦੇ ਸਮੇਂ ਦੇ ਵਿੱਚ ਇਸ ਅੰਦੋਲਨ ਨੇ ਬਹੁਤ ਵਧੀਆ ਤੇ ਚੰਗੇ ਨਤੀਜੇ ਲੈ ਕੇ ਆਉਣੇ ਆ, ਮੈਨੂੰ ਇਸ ਗੱਲ ਦੀ ਆਸ ਹੈ। ਸਿਆਣੇ ਗੱਲ ਕਹਿੰਦੇ, ਜਦ ਤੱਕ ਸਾਸ ਤਦ ਤੱਕ ਆਸ। ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਉਹਨਾਂ ਦੇ ਤਰੀਕੇ ਦੇ ਵਿੱਚ ਹੀ ਉੱਤਰ ਹੁਣ ਮਿਲ ਰਹੇ ਆ। ਤੇ ਉਹਨਾਂ ਨੇ ਕਿਹਾ ਸੀ ਕਰੋਨਾ ਦੇ ਮੌਕੇ, ਜਦੋਂ ਕਰੋਨਾ ਮਹਾਮਾਰੀ ਆਈ, ਕਹਿੰਦੇ ਵੀ ਥਾਲੀਆਂ ਖੜਕਾਓ ਤੇ ਕਰੋਨਾ ਭੱਜ ਜਾਣਾ। ਕਰੋਨਾ ਤਾਂ ਨਹੀਂ ਭੱਜਿਆ, ਪਰ ਗੱਲ ਇਹ ਆ ਵੀ ਇਸ ਵਕਤ ਆਕੜ ਭੱਜ ਰਹੀ ਹੈ, ਕਿਉਂਕਿ ਕਿਸਾਨਾਂ ਨੇ ਵੀ ਅੱਜ ਮਨ ਕੀ ਬਾਤ ਜਦੋਂ ਮੋਦੀ ਸਾਹਿਬ ਨੇ ਸ਼ੁਰੂ ਕੀਤੀ ਨਾ, ਉਹਨਾਂ ਦਾ ਇਸ ਸਾਲ ਦਾ ਇਹ ਆਖਰੀ ਪ੍ਰੋਗਰਾਮ ਸੀਗਾ ਮਨ ਕੀ ਬਾਤ ਦਾ। ਉਹਨਾਂ ਨੇ ਜਦੋਂ ਮਨ ਕੀ ਬਾਤ ਸ਼ੁਰੂ ਕੀਤੀ, ਕਿਸਾਨ ਉਸੇ ਤਰਜ਼ ਦੇ ਉੱਤੇ ਕੰਧਾਂ ਦੇ ਉੱਤੇ ਚੜ੍ਹ ਕੇ ਜਾਂ ਛੱਤਾਂ ਦੇ ਉੱਤੇ ਚੜ੍ਹ ਕੇ ਜਾਂ ਗਲੀਆਂ ਦੇ ਵਿੱਚ ਆ ਕੇ ਉਹਨਾਂ ਨੇ ਥਾਲੀਆਂ ਖੜਕਾਈਆਂ। ਤੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਥਾਲੀਆਂ ਖੜਕਾਉਣ ਨਾਲ ਕੀ ਹੁੰਦਾ, ਤਾਂ ਬੜਾ ਸੋਹਣਾ ਉੱਤਰ ਦਿੱਤਾ ਕਿਸਾਨਾਂ ਨੇ। ਕਹਿੰਦੇ ਵੀ ਜੇਕਰ ਇਹ ਥਾਲੀ ਖੜਕਾਉਣ ਨਾਲ ਕਰੋਨਾ ਭੱਜ ਸਕਦਾ ਨਾ, ਕੀ ਪਤਾ ਖੇਤੀ ਕਾਨੂੰਨ ਵੀ ਭੱਜ ਜਾਣ। ਮਤਲਬ ਨਹਿਲੇ ਤੇ ਦਹਿਲਾ, ਕੱਲੇ ਕੱਲੇ ਕਿਸਾਨ ਨੂੰ ਜੇਕਰ ਤੁਸੀਂ ਛੇੜੋਗੇ, ਉਹ ਹੁਣ ਤੁਹਾਨੂੰ ਆਪਣੇ ਉੱਤਰਾਂ ਦੇ ਨਾਲ ਨਿਰ ਉੱਤਰ ਕਰ ਦੂਗਾ। ਇਸ ਗੱਲ ਦਾ ਖਾਸ ਖਿਆਲ ਰੱਖਿਓ। ਸੋ ਵੱਡੀ ਗੱਲ ਇਹ ਹੈ ਕਿ ਅੱਜ ਮੈਂ ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜਾ ਉਹ ਵੇਖਿਆ YouTube ਦਾ ਖਾਤਾ, ਉਹਦੇ ਉੱਤੇ ਤੁਸੀਂ ਵੀ ਦੇਖ ਲਿਓ ਜਾ ਕੇ ਨਰਿੰਦਰ ਮੋਦੀ ਭਰ ਕੇ, ਉਹਦੇ ਉੱਤੇ ਜਿੰਨੇ ਲਾਈਕ ਆ ਤੇ ਜਿੰਨੇ ਡਿਸਲਾਈਕ ਆ, ਤੁਸੀਂ ਇਹਦੇ ਵਿੱਚ ਅੰਤਰ ਦੇਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਤੇ ਜਿੰਨੇ ਉੱਥੇ ਕੁੱਲ ਕਮੈਂਟ ਆ, ਉਹਨਾਂ ਕਮੈਂਟਾਂ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਲਈ ਤੇ ਜਾਂ ਖੇਤੀ ਕਾਨੂੰਨਾਂ ਦੇ ਪ੍ਰਤੀ ਕਿਹੋ ਜਿਹੇ ਸ਼ਬਦ ਵਰਤੇ ਗਏ ਆ, ਲੋਕਾਂ ਨੇ ਕਿਹੋ ਜਿਹੇ ਕਮੈਂਟ ਕੀਤੇ, ਇਹ ਵੀ ਪਤਾ ਲੱਗ ਜਾਣਾ। ਮਤਲਬ ਕਿਸਾਨ ਕਿਸੇ ਦੇ ਸਿਖਾਏ ਹੋਏ ਨਹੀਂ ਆਏ। ਕੋਈ ਕਿਸੇ ਦੇ ਸਿਖਾਏ ਤੇ 2 ਦਿਨ ਬਹਿ ਜੂ, 3 ਦਿਨ ਬਹਿ ਜੂ, 4 ਦਿਨ ਬਹਿ ਜੂ, ਪਰ 32 33 ਦਿਨ ਕੋਈ ਨਹੀਂ ਬਹਿੰਦਾ। ਤੇ ਕਿਸਾਨ ਨੇ ਕਹਿੰਦੇ ਵਿਸਾਖੀ ਵੀ ਅਸੀਂ ਇੱਥੇ ਹੀ ਮਨਾਵਾਂਗੇ, ਹੋਲਾ ਮਹੱਲਾ ਵੀ ਨਿਹੰਗ ਸਿੰਘ ਕਹਿੰਦੇ ਅਸੀਂ ਇੱਥੇ ਮਨਾਵਾਂਗੇ ਤੇ ਤੁਸੀਂ ਜੋ ਸਾਡਾ ਕਰਨਾ ਕਰ ਲਓ, ਸਾਡੇ ਕੋਲੇ ਰਾਸ਼ਨ ਪਾਣੀ ਹੈਗਾ। ਸੋ ਇਹ ਜਜ਼ਬੇ ਦੀ ਲੜਾਈ ਹੈ, ਇਹ ਸੰਘਰਸ਼ ਹੈ, ਇਹ ਊਰਜਾ ਦੀ ਗੱਲ ਹੈ, ਇਹ ਉਤਸ਼ਾਹ ਦੀ ਗੱਲ ਹੈ, ਇਹ ਸਿਦਕ ਦੀ ਗੱਲ ਹੈ, ਇਹ ਸਿਰੜ ਦੀ ਗੱਲ ਹੈ ਤੇ ਸਭ ਨੂੰ ਸਲਾਮ ਕਰਨੀ ਬਣਦੀ ਹੈ। ਨਤੀਜੇ ਚੰਗੇ ਆਉਣ, ਪਰ ਕੁਧਿੱਤਾਂ ਕਰਨ ਵਾਲੇ ਲੋਕਾਂ ਤੋਂ ਬਚਿਓ, ਇਲਤੀਆਂ ਤੋਂ ਬਚਿਓ। ਤੇ ਮੇਰੀ ਇੱਕ ਹੋਰ ਬੇਨਤੀ ਹੈ, ਪਿਛਲੇ ਦਿਨੀਂ ਗੁਰਪ੍ਰੀਤ ਘੁੱਗੀ ਨੇ ਵੀ ਇਹ ਗੱਲ ਕਹੀ ਸੀ ਕਿ ਤੁਹਾਡੇ ਮੂਹਰੇ ਲਿਆ ਕੇ ਨਾ ਕੋਈ ਜਿਹੜੇ ਚੈਨਲ ਦੀ ਪਛਾਣ ਨਹੀਂ, ਉਹ ਤੁਹਾਨੂੰ ਇੱਕ ਆਈਡੀ ਜੀ ਦੇ ਮੂਹਰੇ ਕਰਕੇ ਕਹਿਣਗੇ ਜੀ ਕੀ ਕਹੋਗੇ ਖੇਤੀ ਕਾਨੂੰਨ ਬਾਰੇ। ਉਹਨੇ ਇਹ ਗੱਲ ਕਹੀ ਸੀ ਹਿੰਦੀ ਦੇ ਵਿੱਚ ਕਿ ਜਦੋਂ ਕਿਸੇ ਦੇਸ਼ ਦੇ ਨਾਲ ਜੰਗ ਲੱਗਦੀ ਆ, ਉਸ ਵਕਤ ਕੱਲੇ ਕੱਲੇ ਫੌਜੀ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਵੀ ਜੰਗ ਕਿਹੜੀ ਗੱਲੋਂ ਲੱਗਦੀ ਹੈ। ਉਧਰੋਂ ਤਾਂ ਅਟੈਕ ਹੋ ਰਿਹਾ ਹੋਵੇ ਤੇ ਇਧਰੋਂ ਫੌਜੀ ਕਹੀ ਜਾਣ ਆਪਣੇ ਕਮਾਂਡਰ ਨੂੰ, ਦੱਸੋ ਪਹਿਲਾਂ ਸਾਨੂੰ ਕਿਹੜੀ ਗੱਲੋਂ ਲੜਾਈ ਲੱਗੀ ਆ, ਪਹਿਲਾਂ ਇਹ ਦੱਸੋ ਵੀ ਆਪਣੀ ਉੱਦਾਂ ਨਹੀਂ ਸੁਲ੍ਹਾ ਸਫਾਈ ਹੋ ਸਕਦੀ ਸੀ। ਸਾਡੇ ਆਗੂਆਂ ਨੇ, ਸਾਡੇ ਕਿਸਾਨ ਆਗੂਆਂ ਨੇ, ਸਾਡੇ ਕਮਾਂਡਰਾਂ ਨੇ ਜਿਹੜੇ ਗੱਲ ਨੂੰ ਸਮਝਦੇ ਉਹਨਾਂ ਨੇ ਕਹਿਤਾ ਤੇ ਆਪਾਂ ਸਾਰੇ ਇਸ ਗੱਲ ਦੇ ਨਾਲ ਜੁੜੇ ਹੋਏ ਆ। ਸੋ ਵੰਡੀਆਂ ਪਾਉਣਗੇ ਲੋਕ, ਬਦਨਾਮ ਕਰਨਗੇ, ਇਸ ਕਰਕੇ ਇੰਟਰਵਿਊ ਦੇਣ ਵੇਲੇ ਵੀ 100 ਵਾਰੀ ਸੋਚਿਆ ਕਰੋ। ਇਹ ਭੋਲੇ ਭਾਲੇ ਕਿਸਾਨਾਂ ਦੇ ਮੂੰਹ ਦੇ ਵਿੱਚੋਂ ਚਾਰ ਸ਼ਬਦ ਕਢਵਾ ਕੇ ਹੋ ਸਕਦਾ ਤੋੜ ਮਰੋੜ ਕੇ ਗੱਲ ਪੇਸ਼ ਕਰ ਦੇਣ। ਜਿਹੜੇ ਅੱਜ ਖਾਲਸਾ ਏਡ ਨੂੰ ਮਾੜਾ ਕਹਿ ਸਕਦੇ ਆ ਵੀ ਇਹ ਤਾਂ ਗਲਤ ਅਨਸਰਾਂ ਦੀ ਜਥੇਬੰਦੀ ਹੈ, ਇਹ ਕੱਲ੍ਹ ਨੂੰ ਤੁਹਾਨੂੰ ਵੀ ਮਾੜਾ ਕਹਿਣਗੇ। ਇਹ ਕਹਿਣਗੇ ਜੀ ਕਿ ਇਹ ਤਾਂ ਨੱਚਣ ਗਾਉਣ ਆਏ ਆ, ਇਹ ਕਹਿਣਗੇ ਜੀ ਤਾਂ ਦਾਰੂ ਪੀਣ ਆਏ ਆ, ਇਹ ਕਹਿਣਗੇ ਜੀ ਤਾਂ ਗਾਣੇ ਸੁਣਨ ਆਏ ਆ, ਇਹ ਕਹਿਣਗੇ ਜੀ ਮਸਤੀਆਂ ਕਰਨ ਆਏ ਆ। ਆਪਾਂ ਸੰਭਲ ਕੇ ਵੀ ਚੱਲਣਾ ਤੇ ਆਪਾਂ ਸਿਰੜ ਨਾਲ ਵੀ ਚੱਲਣਾ, ਇਹ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਂਝਾ ਕਰਿਓ, ਕਿਉਂਕਿ ਕੱਲੇ ਕੱਲੇ ਵਿਅਕਤੀ ਤੱਕ ਇਹ ਗੱਲ ਜ਼ਰੂਰ ਪਹੁੰਚੇ। ਬਹੁਤ ਬਹੁਤ ਮਿਹਰਬਾਨੀ।